ਇੱਕ ਬਹੁਤ ਮੰਦਭਾਗੀ ਘਟਨਾ ਜੋ ਸਾਡੇ ਨੋਟਿਸ 'ਚ ਆਈ ਹੈ। ਚੱਕ ਮੁਹੰਮਦੇ ਵਾਲਾ ਪਿੰਡ ਹੈ ਜੋ ਜਲਾਲਾਬਾਦ ਕਨਸਟੀਟੂਐਂਸੀ 'ਚ, ਉੱਥੋਂ ਇੱਕ ਲੜਕਾ ਮਨਦੀਪ ਬਰਾੜ, ਜਿਹੜਾ ਕਿ ਸਰਪੰਚੀ ਦੇ ਇਲੈਕਸ਼ਨ ਲੜਨ ਜਾ ਰਿਹਾ ਸੀ, ਔਰ ਉਹਨੂੰ ਜਦੋਂ ਉਹ ਬੀਡੀਪੀਓ ਦਫ਼ਤਰ ਦੇ ਵਿੱਚ ਆਪਣੇ ਸਰਪੰਚੀ ਦੇ ਕਾਗਜ਼ ਭਰ ਰਿਹਾ ਸੀ ਤਾਂ ਕੁਝ ਮਤਲਬ ਕਿ akali dal ਦੇ ਨਾਲ ਸੰਬੰਧਿਤ ਬੰਦਿਆਂ ਨੇ ਉਸ ਵਕਤ ਮੌਕੇ ਦੇ ਉੱਤੇ ਆਪਣੀ ਸਰਵਿਸ ਰਿਵਾਲਵਰ ਕੱਢ ਕੇ ਉਹਨੂੰ ਬ- ਮੁੰਡੇ ਨੂੰ ਗੋਲੀ ਮਾਰਤੀ, ਔਰ ਜਿਹੜੀ ਕਿ ਬਹੁਤ ਹੀ ਨਿੰਦਣਯੋਗ ਤੇ ਮੰਦਭਾਗੀ ਘਟਨਾ ਹੈ। ਔਰ ਇਹਦੀ ਸਖਤ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਦੇ ਹਾਂ। ਜਿਹੜਾ ਪੰਜਾਬ ਦੇ ਵਿੱਚ ਜੋ akali dal congress ਹੈ, ਇਹ ਚਾਹੁੰਦੀ ਉਹ ਨਹੀਂ ਹੈਗੀ ਕਿ ਜਿਹੜਾ ਪੰਜਾਬ ਦਾ ਮਾਹੌਲ ਹੈ, ਇਹ ਸਰਪੰਚੀ ਦੇ ਇਲੈਕਸ਼ਨ ਹੈ, ਜੋ ਪੰਚਾਇਤ ਇਲੈਕਸ਼ਨ ਹੈ, ਇਹਦੇ ਵਿੱਚ ਜਾਣੀ ਕਿ ਸੁਖਾਵਾਂ ਰਹੇ। ਸਾਨੂੰ ਬਹੁਤ ਦੇਰ ਤੋਂ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਦੋਏ ਪਾਰਟੀਆਂ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਇਹ ਨਹੀਂ ਚਾਹੁੰਦੀਆਂ ਕਿ ਸ਼ਾਂਤਪੂਰਵਕ ਤਰੀਕੇ ਦੇ ਨਾਲ ਉਰੇ ਪੰਚਾਇਤੀ ਰਾਜ ਦਾ ਇਲੈਕਸ਼ਨ ਹੋ ਸਕੇ। ਦੂਜੀ ਗੱਲ, ਇਹ ਜਿਹੜੇ ਕੋਈ ਬੰਦੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਦੇ ਨੇ, ਕਿਉਂਕਿ ਉਹ ਆਮ ਲੋਕ ਨੇ ਜ਼ਿਆਦਾਤਰ, ਤਾਂ ਉਹਨਾਂ ਨੂੰ ਡਰਾਉਣਾ, ਧਮਕਾਉਣਾ, ਉਹਨਾਂ ਨੂੰ ਥ੍ਰੈਟ ਦੇਣੇ, ਇਹ ਇਹਨਾਂ ਦੀ ਆਮ ਜਿਹੀ ਗੱਲ ਸੀ। ਤੁਸੀਂ ਦੇਖਿਆ ਹੋਣਾ ਪਿਛਲੇ ਬੀਤੀ ਹੁਣ ਤੋਂ ਤਕਰੀਬਨ ਤਕਰੀਬਨ ਪੱਚੀ ਕੁ ਦਿਨ ਪਹਿਲਾਂ, ਵੀਹ ਪੱਚੀ ਦਿਨ ਪਹਿਲਾਂ ਖੰਨੇ ਤੋਂ ਇੱਕ ਕੇਸ ਹੋਇਆ ਸੀ, ਜਿੱਥੋਂ ਇੱਕ ਬੰਦਾ ਆਪਣੇ ਸਰਪੰਚੀ ਦੇ ਦਾਅਵੇਦਾਰੀ ਜਿਹਨੇ ਹਲੇ ਕਰਨੀ ਸੀ, ਉਹਦਾ ਨਾਂ ਤਰਲੋਚਨ ਸਿੰਘ ਡੀਸੀ ਸੀ, ਉਹਨੂੰ ਵੀ akali dal ਦੇ ਇੱਕ ਕਥਿਤ ਵਰਕਰ ਨੇ ਅ, ਸ਼ਰੇਆਮ ਜਾਣੀ ਕਿ ਗੋਲੀ ਮਾਰੀ ਤੇ ਉੱਥੇ ਉਹਦਾ ਮਰਡਰ ਕੀਤਾ। ਹੁਣ ਫੇਰ ਇੱਕ akali dal ਦੇ ਬੰਦੇ ਨੇ ਮਤਲਬ ਕਿ ਇਸ ਮਨਦੀਪ ਬਰਾੜ ਨੂੰ ਗੋਲੀ ਮਾਰੀ ਹੈ। ਔਰ ਇਹ ਪ- ਅ- ਸਾਡੇ ਜੋ ਐਮਐਲਏ ਸਾਹਿਬ ਨੇ ਉੱਥੋਂ ਗੋਲਡੀ ਕੰਬੋਜ ਜੀ, ਉਹ ਮੇਰੇ ਨਾਲ ਨੇ ਇਸ ਸਮੇਂ ਖੜੇ, ਉਹਨਾਂ ਨੇ ਜੋ ਇਨਫੋਰਮੇਸ਼ਨ ਦਿੱਤੀ ਹੈ ਕਿ ਜਿਹੜਾ ਇਹ ਅ, ਜਿਸ ਬੰਦੇ ਨੇ ਆਪਣੀ ਸਰਵਿਸ ਰਿਵਾਲਵਰ ਨਾਲ ਗੋਲੀ ਮਾਰੀ ਹੈ, ਇਹਨਾਂ ਦੇ ਅ, ਉਹਦਾ ਨਾਮ ਜਾਣੀ ਕਿ ਨੋਨੀ ਮਾਨ ਵਜੋਂ ਇਹਨਾਂ ਨੇ ਦੱਸਿਆ, ਤੇ ਇਹ ਖੁਦ ਜਾਣੀ ਕਿ ਆਲਰੇਡੀ ਆਪ ਇਲੈਕਸ਼ਨ ਲੜ ਚੁੱਕੇ ਨੇ। ਸੋ ਇਹ ਬੜੀ ਮੰਦਭਾਗੀ ਘਟਨਾ ਹੈ, ਜਿਹੜੀ ਕਿ ਬੜੀ ਇਹ ਇੱਕ ਤਰ੍ਹਾਂ ਨਾਲ ਜਾਣੀ ਕਿ ਡੈਮੋਕ੍ਰੇਸੀ ਦੇ ਉੱਤੇ ਕਾਲਾ ਧੱਬਾ ਹੈ, ਇਹ ਬਲੈਕ ਸਪੌਟ ਹੈ। ਔਰ ਅਸੀਂ ਹੁਣ ਜਦੋਂ ਮੈਂ ਉਰੇ ਡੀਐਮਸੀ ਦੇ ਵਿੱਚ ਆਇਆ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਇਮੀਡੀਏਟਲੀ ਸੰਗਿਆਨ ਲੈਂਦੇ ਹੋਏ ਇਸ ਚੀਜ਼ ਦਾ ਮੈਨੂੰ ਇਮੀਡੀਏਟਲੀ ਕਾਲ ਕੀਤੀ ਕਿ ਤੁਸੀਂ ਮਿਨਿਸਟਰ ਸਾਹਿਬ ਉੱਥੇ ਇਮੀਡੀਏਟਲੀ ਪਹੁੰਚੋ। ਮੈਂ ਆਇਆ ਉਰੇ ਤੇ ਆਉਣ ਤੋਂ ਬਾਅਦ ਮੈਂ ਅ, ਜਿਹੜਾ ਮਨਦੀਪ ਬਰਾੜ ਹੈ ਉਹਦੇ ਮਦਰ ਨੂੰ ਮਿਲੇ, ਉਹਦੀ ਅ, ਸੁਪਤਨੀ, ਉਹਨਾਂ ਦੇ ਵਾਈਫ ਭੈਣ ਜੀ, ਉਹਨਾਂ ਨੂੰ ਮਿਲੇ ਆ ਮੈਂ, ਤੇ ਅ, ਉਹਨਾਂ ਨੂੰ ਅ, ਆਸ਼ਵਾਸਨ ਦਿੱਤਾ, ਹੌਸਲਾ ਦਿੱਤਾ ਵੀ ਤੁਸੀਂ ਵਰੀ ਨਹੀਂ ਕਰਨੀ, ਚਿੰਤਾ ਨਹੀਂ ਕਰਨੀ, ਅਸੀਂ ਹਰ ਪੱਖ ਤੋਂ ਇਸ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਨਾਲ ਬਰਾਬਰ ਖੜੇ ਹਾਂ।